ਮੈਂ ਬਹੁਤ ਲੰਮੇ ਸਮੇਂ ਤੋਂ ਬੋਲ ਬੋਲ ਕੇ ਥੱਕ ਗਿਆ, ਸਿਰ ਖਪਾਈ ਕਰ ਕਰਕੇ ਥੱਕ ਗਿਆ। ਮੇਰੀ ਗੱਲ ਬਹੁਤ ਲੋਕ ਘੱਟ ਗੱਲ ਅਸਰ ਕਰਦੇ ਨੇ, ਪਰ ਜਿਨ੍ਹਾਂ ਨੇ ਅਸਰ ਕੀਤਾ ਤਾਂ ਅੱਜ ਇਹ ਪੰਜਾਬ ਦੇ ਵਿੱਚ ਏਜੰਟ ਮਾਫੀਆ ਕਿੰਨਾ ਵੱਡੀ ਪੱਧਰ ਤੇ ਆਪਾਂ ਭਜਾ ਵੀ ਦਿੱਤਾ। ਮੈਂ ਤੁਹਾਨੂੰ ਵਾਰ-ਵਾਰ ਕਹੀ ਨਾ ਵੀ ਚੰਡੀਗੜ੍ਹ ਦੇ ਵਿੱਚੋਂ ਭਾਈ ਵੀਜ਼ਾ ਨਾ ਲਵਾਓ। 22 ਸੈਕਟਰ 'ਚ ਠੱਗ ਨੇ, 34 ਠੱਗ ਨੇ, 17 ਠੱਗ ਨੇ। ਆਹ ਬੈਠਾ ਬੰਦਾ ਰਗੜਿਆ, ਆਹ ਉਧਰ ਕੁੜੀ ਪਿੱਛੇ ਰਗੜੀ ਬੈਠੀ ਆ। ਅਨੇਕਾਂ ਹੀ ਜਿਹੜੇ ਇੱਥੇ ਠੱਗ ਨੇ ਚੰਡੀਗੜ੍ਹ ਦੇ ਵਿੱਚ, ਭਾਈ ਵੀਜ਼ਾ ਨਾ ਲਵਾਓ। ਕਿੱਥੇ ਸਾਰੇ ਜਿਹੜੇ ਕਿ ਉੱਥੇ ਕੀ ਕਰਦੇ ਨੇਗੇ, ਕਿਉਂਕਿ ਪ੍ਰਸ਼ਾਸਨ ਚੰਡੀਗੜ੍ਹ ਦਾ ਇਹਨਾਂ ਦੇ ਨਾਲ ਮਿਲਿਆ ਹੋਇਆ। ਇਹ ਦਫ਼ਤਰ ਕੀ ਕਰਦੇ ਨੇਗੇ, ਇੱਕ ਦਫ਼ਤਰ ਦੇ ਵਿੱਚੋਂ ਠੱਗ ਲਿਆ ਇੱਕ ਏਜੰਟ ਨੇ 100 ਕਰੋੜ ਦੀ ਇੱਕ ਦਫ਼ਤਰ ਚੋਂ ਠੱਗੀ ਮਾਰ ਲਈ, ਫਿਰ ਉੱਥੇ ਆ ਕੇ ਹੋਰ ਏਜੰਟ ਬਹਿ ਜਾਂਦਾ। ਇਹਨਾਂ ਨੇ ਸਾਰਾ ਨਾਲ ਪ੍ਰਸ਼ਾਸਨ ਦੇ ਨਾਲ ਘੜੀ ਮਿੱਥੀ ਹੋਈਆਂ ਨੇਗੀਆਂ। ਤਿੰਨ ਬੰਦੇ ਸਾਡੇ ਇਸ ਸਮੇਂ ਜੇਲ੍ਹ ਦੇ ਵਿੱਚ ਬੈਠੇ ਨੇਗੇ, ਮਹਿੰਗਾ ਤੇ ਨਾਲ ਦੋ ਹੋਰ ਨੌਜਵਾਨ ਜੇਲ੍ਹ ਦੇ ਵਿੱਚ ਬੈਠੇ ਨੇਗੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦਾ ਜ਼ਮਾਨਤ ਹੋ ਜਾਣ ਦੇ, ਮੈਂ ਤੁਹਾਨੂੰ ਵੱਡੇ ਵੱਡੇ ਖੁਲਾਸੇ ਨਾ ਏਜੰਟਾਂ ਦੇ ਖਿਲਾਫ ਕਰਨੇ ਆ। ਮੈਂ ਪਹਿਲਾਂ ਪ੍ਰੋਟੈਸਟ ਵੀ ਕਰਨਾ ਸੀ, ਮੈਨੂੰ ਵਕੀਲਾਂ ਨੇ ਰੋਕਤਾ। ਇਸ ਕਰਕੇ ਇਹ ਜਿਹੜਾ ਕਿ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਵੀ ਚੰਡੀਗੜ੍ਹ ਦੇ ਵਿੱਚੋਂ ਭਾਈ ਵੀਜ਼ੇ ਨਾ ਲਵਾਓ, ਸਾਰੇ ਫੇਕ ਦਫ਼ਤਰਾਂ ਦੇ ਬਣਾ ਕੇ ਉੱਥੇ ਵੀਜ਼ੇ ਲਾਈ ਜਾਂਦੇ ਨੇਗੇ। ਦੂਜੀ ਗੱਲ, ਪੰਜਾਬ 'ਚ ਵੀ ਜੇਕਰ ਕਿਸੇ ਤੋਂ ਵੀਜ਼ਾ ਲਵਾਉਣਾ, ਉਹਦਾ ਘਰ, ਉਹਦਾ ਪਿੰਡ, ਪੂਰਾ ਐਡਰੈਸ ਪਤਾ ਹੋਣਾ ਚਾਹੀਦਾ ਵੀ ਆਹ ਪਿੰਡ ਦਾ, ਆਹ ਘਰ ਦਾ, ਆਹ ਸ਼ਹਿਰ ਦਾ, ਪੰਜਾਬ ਦੇ ਜਿਹੜੇ ਵੀ ਸ਼ਹਿਰ ਦਾ ਉਹਦੇ ਘਰ ਦਾ ਪਤਾ ਹੋਣਾ ਚਾਹੀਦਾ। ਕਿਉਂਕਿ ਜੇਕਰ ਪੰਜਾਬ ਦੇ ਵਿੱਚ ਵੀ ਕੋਈ ਠੱਗੀ ਮਾਰੂਗਾ, ਉਹਦੇ ਘਰ ਦੇ ਮੂਹਰੇ ਮੈਂ ਧਰਨਾ ਲਾਊਂਗਾ। ਇਹ ਮੇਰੀ ਵੀਡੀਓ ਨੋਟ ਕਰ ਲਿਓ, ਜਿਹੜਾ ਉਹਦੇ ਬਾਹਰ ਧਰਨਾ ਲਾਊਂ, ਉਹਦੇ ਪਿੰਡ 'ਚ ਧਰਨਾ ਲਾਊਂ, ਉਹਦੀ ਸ਼ਹਿਰ 'ਚ ਧਰਨਾ ਲਾਊਂ, ਉਹਦੀ ਜ਼ਮੀਨ ਤੇ ਧਰਨਾ ਲਾਊਂ। ਜੇ ਪੰਜਾਬ ਦੇ ਵਿੱਚ ਨਹੀਂ ਜ਼ਮੀਨਾਂ ਦੇ ਉੱਪਰ ਧਰਨੇ ਲਵਾਏ ਤਾਂ ਦੱਸੋ ਮੈਨੂੰ, ਲਵਾਏ ਨੇ ਮੈਂ। ਆਹ ਦੇਖੋ ਜਾ ਕੇ ਉੱਥੇ, ਇੱਥੋਂ ਜਾ ਕੇ ਦੇਖੋ, ਮੈਂ ਟਿੱਬੇ ਪਿੰਡ ਜਾ ਕੇ ਦੇਖੋ ਕਿੰਨੇ ਥਾਵਾਂ ਤੇ ਲਵਾਏ ਨੇਗੇ। ਭਾਈ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਸਾਰਾ ਪ੍ਰਸ਼ਾਸਨ ਹੈ, ਉੱਥੇ ਭਾਜਪਾ ਦੀ ਸਰਕਾਰ ਆ ਜਿਹੜੀ ਕਿ ਸਾਡੇ ਬਹੁਤ ਵੱਡੀ ਮਾਤਰਾ ਦੇ ਵਿੱਚ ਖਿਲਾਫ ਹੈ। ਇਸ ਕਰਕੇ ਤੁਸੀਂ ਚੰਡੀਗੜ੍ਹ ਦੇ ਵਿੱਚ ਵੀਜ਼ੇ ਨਾ ਲਵਾਓ, ਸਾਰੇ ਜਾਅਲੀ ਵੀਜ਼ੇ ਲਵਾ ਲਾ ਭੇਜੀ ਜਾਂਦੇ ਨੇਗੇ। ਮੇਰੇ ਸਾਰੇ ਸਟੇਟਾਂ ਦੇ ਭਰਾਵਾਂ ਨੂੰ ਬੇਨਤੀ ਆ, ਹਰਿਆਣਾ, ਹਿਮਾਚਲ, ਜਿੰਨਿਆਂ ਤੋਂ ਵੀ, ਰਾਜਸਥਾਨ, ਚੰਡੀਗੜ੍ਹ ਦੇ ਵਿੱਚੋਂ ਵੀਜ਼ੇ ਲਵਾਉਣੇ ਬੰਦ ਕਰ ਦਿਓ। ਉੱਥੇ ਬਹੁਤ ਵੱਡੇ ਵੱਡੇ ਠੱਗ ਨੇ। ਹਾਂ, ਜਿਹੜੇ ਮੋਹਾਲੀ ਦੇ ਵਿੱਚ ਵੀ, ਆਪਣਾ ਲੁਧਿਆਣੇ ਦੇ ਵਿੱਚ ਜਾਂ ਪਟਿਆਲੇ ਦੇ ਵਿੱਚ ਜਾਂ ਜਲੰਧਰ ਦੇ ਵਿੱਚ, ਜਿੱਥੋਂ ਵੀ ਤੁਸੀਂ ਲਵਾਉਣੇ ਹੋ, ਜਿਹੜੇ ਵੀ ਏਜੰਟ ਨੇ, ਇਹਨਾਂ ਦੇ ਵੀਜ਼ਾ ਲਵਾਉਣ ਤੋਂ ਪਹਿਲਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੇ ਪੂਰੇ ਘਰ ਦਾ ਪੂਰਾ ਐਡਰੈਸ ਤੁਹਾਡੇ ਕੋਲ ਹੋਣਾ ਚਾਹੀਦਾ, ਪੂਰੀ ਜਿਹੜੀ ਕਿ ਇੱਕ ਵੀਡੀਓ ਰਿਕਾਰਡਿੰਗ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਵੀਜ਼ਾ ਲਵਾਉਣ ਤੋਂ ਪਹਿਲਾਂ। ਜਿਹੜਾ ਵੀ ਏਜੰਟ ਤੁਹਾਨੂੰ ਵੀਡੀਓ ਬਣਾ ਕੇ ਦਿੰਦਾ, ਵੀਡੀਓ ਦੇ ਵਿੱਚ ਬੈਠ ਕੇ ਗੱਲਬਾਤ ਕਰੋ, ਉਹ ਏਜੰਟ ਸਹੀ ਆ। ਪਹਿਲਾਂ ਵੀਡੀਓ ਤੁਸੀਂ ਬਣਾਓ ਵੀ ਆਹ ਗੱਲਾਂ ਬਾਤਾਂ ਉਹਦੇ ਨਾਲ ਬੈਠ ਕੇ ਕਰੋ। ਮੈਂ ਬਾਰ-ਬਾਰ ਪਿੱਟ ਪਿੱਟ ਕੇ ਹਟ ਗਿਆ ਵੀ ਇੱਕ ਵੀਡੀਓ ਤਾਂ ਬਣਾ ਲਓ ਏਜੰਟ ਨਾਲ ਬੈਠ ਕੇ, ਜਿਹੜਾ ਸਹੀ ਹੋਊਗਾ ਮੇਰੇ ਨਾਲ ਬਣਾਓ। ਲੈ ਮੈਨੂੰ, ਮੈਂ ਕਹਿਣਾ, ਮੈਂ ਚੈਲੰਜ ਕਰਦਾ, ਮੇਰੇ ਨਾਲ ਕੋਈ ਬਾਂਹ ਖੜ੍ਹਾ ਕਰਕੇ ਕਹਦੇ ਪੰਜਾਬ 'ਚ ਕਿਸੇ ਨਾਲ ਮੈਂ ਠੱਗੀ ਮਾਰੀ ਹੋਵੇ, ਕਿਸੇ ਨਾਲ ਕੋਈ ਗਲਤ ਕੰਮ ਕੀਤਾ ਹੋਵੇ, ਜਦੋਂ ਮਰਜ਼ੀ ਮੇਰੇ ਕੋਲੇ ਮੀਡੀਆ ਲੈ ਆਇਓ, ਜਦੋਂ ਮਰਜ਼ੀ ਮੈਨੂੰ ਵੀਡੀਓ ਦੇ ਸਾਹਮਣੇ ਬਿਠਾਓ, ਮੈਨੂੰ ਜਿਹੜੇ ਮਰਜ਼ੀ ਚੈਨਲਾਂ ਤੇ ਬਿਠਾਓ। ਜਿਹੜਾ ਠੱਗ ਬੰਦਾ ਤਾਂ ਵੀਡੀਓ ਡਰੂਗਾ ਹੀ ਡਰੂਗਾ, ਪਰ ਤੁਹਾਨੂੰ ਕਿਸੇ ਚੀਜ਼ ਦਾ ਕੋਈ ਅਸਰ ਨਹੀਂ। ਤੁਸੀਂ ਤਾਂ ਮੇਰੇ ਕਿਸੇ ਗੱਲਾਂ ਤੇ ਗੌਰ ਨਹੀਂ ਕਰਦੇ। ਤੁਹਾਡੇ ਲਈ ਮੈਂ ਪਰਚੇ ਪਵਾ ਰਿਹਾ, ਤੁਹਾਡੇ ਲਈ ਮੈਂ ਲੜ ਰਿਹਾ, ਤੁਹਾਡੇ ਨਾਲ ਇੰਨਾ ਕੁਝ ਕਰਨਾ, ਤੁਹਾਡੇ ਲਈ ਸਾਰਾ ਕੁਝ ਦਾਅ ਤੇ ਲਾ ਕੇ ਚੱਲਿਆ ਹਾਂ। ਤੁਸੀਂ ਮੇਰੇ ਇੰਨੇ ਕੁ ਤਾਂ ਗੱਲਾਂ ਮੰਨ ਲਓ ਯਾਰ ਪੰਜਾਬ ਦੇ ਲੋਕੋ।
ਜਾਂ ਜਿਹੜੇ ਵੀ ਹੋਰ ਬਾਹਰਲੇ ਸਟੇਟਾਂ ਦਾ, ਇੰਨੀਆਂ ਕੁ ਤਾਂ ਗੱਲਾਂ ਮੰਨ ਲਓ ਯਾਰ। ਅੰਨ੍ਹੇ ਵਾਹ ਜਾ ਕੇ ਪੈਸਾ ਸਿੱਟੀ ਜਾਂਦੇ ਹੋ, ਸਿੱਟੀ ਜਾਂਦੇ ਹੋ, ਸਿੱਟੀ ਜਾਂਦੇ ਹੋ। ਪੰਜਾਬ ਨੂੰ ਠੱਗ ਆ। ਹੁਣ ਮੈਂ ਠੱਗਾਂ ਜਾਂ ਠੱਗ ਜਿਹੜੇ ਬਾਬਿਆਂ ਦੇ ਖਿਲਾਫ ਵੀ ਜਿਹੜਾ ਮੁਹਿੰਮ ਚਲਾਈ ਆ, ਏਜੰਟਾਂ ਦੇ ਖਿਲਾਫ ਵੀ ਚਲਾਈ ਆ, ਇਹ ਤੋਂ ਪਹਿਲਾਂ ਨਸ਼ਾ ਖਿਲਾਫ ਦੀ ਵੀ ਮੁਹਿੰਮ ਚੱਲ ਰਹੀ ਆ। ਅਸੀਂ ਤਾਂ ਹਰ ਪੱਖੋਂ ਯਾਰ ਪੰਜਾਬ ਲਈ ਲੜ ਰਹੇ ਹਾਂ ਬਚਾਉਣ ਲਈ, ਪਰ ਤੁਸੀਂ ਆਪਣੇ ਕੰਨਾਂ ਤੇ ਠੀਕਾ ਬੰਨ੍ਹੇ ਨੇ ਗਿਆ, ਕੰਨਾਂ 'ਚ ਪਾਈ ਆ ਰੂੰ, ਅੱਖਾਂ ਤੇ ਬੰਨ੍ਹੇ ਨੇ ਖੋਪੇ, ਤੁਸੀਂ ਸਿੱਟੀ ਚੱਲੇ ਜਾਂਦੇ ਯਾਰ ਪੈਸੇ। ਮੈਂ ਤੁਹਾਡੇ ਲਈ ਲੜ ਰਿਹਾ, ਮੈਨੂੰ ਤੁਹਾਡਾ ਮਤਲਬ ਦਰਦ ਸਹਾਰਾ ਨਹੀਂ ਜਾਂਦਾ। ਜੋ ਤੁਸੀਂ ਮੇਰੇ ਕੋਲੇ ਆਉਣੇ ਹੋ, ਦੱਸਦੇ ਹੋ, ਤੁਹਾਡਾ ਦਰਦ ਮਤਲਬ ਨਹੀਂ ਸਹਾਰਿਆ ਜਾਂਦਾ। ਆ ਹੁਣ ਸਾਰੇ ਜਣੇ ਦਰਦ ਮੇਰੇ ਕੋਲੇ ਲੈ ਕੇ ਆਉਣੇ ਹੋ, ਪਰ ਮੇਰਾ ਕਈ ਥਾਵਾਂ ਤੇ ਬੱਸ ਨਹੀਂ ਚੱਲਦੀ, ਫਿਰ ਮੈਂ ਕੀ ਕਰਾਂ? ਮੈਂ ਤਾਂ ਉਹਦੀ ਬਾਹ ਤਾਂ ਪੂਰੀ ਲਾਏ ਖੜਦਾ ਕਈ ਥਾਵਾਂ ਤੇ। ਹੁਣ ਮੈਂ ਹਰ ਇੱਕ ਥਾਂ ਤੇ ਕਿਵੇਂ ਜਾਵਾਂ ਯਾਰ, ਮੈਨੂੰ ਜਾਣਾ ਆਉਣਾ ਹੀ ਬਹੁਤ ਔਖਾ। ਇਸ ਕਰਕੇ ਇਹਨਾਂ ਚੀਜ਼ਾਂ ਦੀ ਥੋੜ੍ਹੀ ਜਿਹੀ ਗੌਰ ਜ਼ਰੂਰ ਕਰਿਆ ਕਰੋ, ਜਿਹੜੀਆਂ ਮੈਂ ਗੱਲਾਂ ਕਹਿਣਾ ਉਹ ਤੇ ਅਮਲ ਕਰਿਆ ਕਰੋ। ਚੰਡੀਗੜ੍ਹ ਦੇ ਵਿੱਚ ਬਿਲਕੁਲ ਵੀਜ਼ੇ ਲਵਾਉਣੇ ਬੰਦ ਕਰ ਦਿਓ। ਜੇਕਰ ਪੰਜਾਬ ਦੇ ਏਜੰਟ ਲਵਾਉਣੇ ਦਾ ਘਰ, ਉਹਦੀ ਵੀਡੀਓਗ੍ਰਾਫੀ ਪੂਰੀ ਹੋਣੀ ਚਾਹੀਦੀ ਆ, ਨਹੀਂ ਨਾ ਠੱਗਾਂ ਤੇ ਕੋਈ ਭਰੋਸਾ ਨਾ ਕਰੋ। ਬਹੁਤ ਵੱਡਾ ਠੱਗ ਮਾਫੀਆ ਨੂੰ ਨੱਥ ਪਾਈ ਹੈ ਤੇ ਆਉਣ ਵਾਲੇ ਸਮੇਂ 'ਚ ਪਾਉਣੀ ਆ, ਇਹ ਮੇਰੀ ਬੇਨਤੀ ਆ।